ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਕਿਸੇ ਭਰਾ ਨੇ ਕਮੈਂਟ ਕਰਕੇ ਪੁੱਛਿਆ ਸੀ ਵੀ ਦੁੱਧ ਦਾ ਇੱਥੇ ਕੀ ਹਿਸਾਬ ਕਿਤਾਬ ਆ। ਆਹ ਪਿਆ ਜੀ ਦੁੱਧ ਸਟੋਰਾਂ ਦੇ ਵਿੱਚ, ਤਿੰਨ ਡਾਲਰ ਸੱਠ ਸੈਂਟ ਇਹਦੀ ਕੀਮਤ ਆ ਇੱਕ ਗੇਲਣ, ਦੋ ਪਰਸੈਂਟ ਫੈਟ ਆ, ਇੱਕ ਗੇਲਣ ਪੌਣੇ ਚਾਰ ਲੀਟਰ। ਇਹ ਹੈਗਾ ਦੋ ਸੈਂਟ ਪਝੱਤਰ, ਦੋ ਡਾਲਰ ਪਝੱਤਰ ਸੈਂਟ, ਇਹ ਅੱਧਾ ਗੇਲਣ ਆ। ਅਤੇ ਇਹ ਹਿਸਾਬ ਕਿਤਾਬ ਆ ਦੁੱਧ ਦਾ, ਦੋ ਜੀ ਦੋ ਜ਼ੀਰੋ ਫੈਟ ਆ ਇਹਦੀ, ਦੋ ਪਰਸੈਂਟ ਜਾਣੀ ਕਿ। ਅਤੇ ਇੱਕ ਤੁਹਾਨੂੰ ਹੋਰ ਦਿਖਾਵਾਂਗੇ ਨਾਲ ਹੀ, ਫੁੱਲ ਫੈਟ ਵਾਲਾ ਵੀ ਆ, ਕੀਮਤ ਉਹਦੀ ਵੀ ਇੰਨੀ ਓ ਆ, ਕਿਉਂਕਿ ਜਿਹੜੀ ਚੀਜ਼ 'ਤੇ ਪ੍ਰੋਸੈਸ ਹੁੰਦਾ ਉਹ ਚੀਜ਼ ਇੱਥੇ ਮਹਿੰਗੀ ਆ, ਜਿਹੜੀ ਬਿਨਾਂ ਪ੍ਰੋਸੈਸਿੰਗ ਤੋਂ ਆ, ਜਿਹਤੇ ਲੇਬਰ ਘੱਟ ਪੈਂਦੀ ਆ, ਉਹਦਾ ਰੇਟ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਅਤੇ ਪਰ ਇਹ ਲੋਕ ਜਾਣੀ ਦੋ ਪਰਸੈਂਟ ਦੁੱਧ ਵਰਤਦੇ ਆ। ਇਹ ਲਾਲ ਸਟਿੱਕਰ ਲੱਗਿਆ ਹੋਇਆ ਇਹਦੇ 'ਤੇ, ਕਿਉਂਕਿ ਜ਼ਿਆਦਾ ਫੈਟ ਵਾਲਾ ਦੁੱਧ ਮਤਲਬ ਖਤਰਨਾਕ ਮੰਨਿਆ ਜਾਂਦਾ, ਪਰ ਇੰਨੀ ਫੈਟ ਨਹੀਂ ਹੁੰਦੀ ਗਾਈਆਂ ਦੀ, ਸਾਢੇ ਕੁ ਤਿੰਨ ਜ਼ੀਰੋ ਫੈਟ ਹੀ ਹੁੰਦੀ ਆ ਦੜੇ ਦੇ ਦੁੱਧ ਦੀ ਗਾਈਆਂ ਦੀ। ਅਤੇ ਇਹ ਹਿਸਾਬ ਕਿਤਾਬ ਆ। ਹੁਣ ਇੱਥੇ ਪਸ਼ੂ ਤਾਂ ਹਰ ਕੋਈ ਰੱਖ ਸਕਦਾ, ਪਸ਼ੂ ਰੱਖਣ 'ਤੇ ਕੋਈ ਮਨਾਹੀ ਨਹੀਂ ਹੈਗੀ, ਪਰ ਦੁੱਧ ਨਹੀਂ ਵੇਚ ਸਕਦਾ। ਦੁੱਧ ਵੇਚਣ ਵਾਸਤੇ ਉਹਨੂੰ ਪਰਮਿਟ ਲੈਣਾ ਪੈਂਦਾ ਅਤੇ ਪਰਮਿਟ ਮਹਿੰਗਾ ਬਹੁਤ ਆ ਅਤੇ ਉਹ ਗੱਲ ਬਣਦੀ ਹੈ ਨਹੀਂ, ਅਤੇ ਤਾਂ ਕਰਕੇ ਇੱਥੇ ਪਸ਼ੂ ਕੋਈ ਰੱਖਦਾ ਨਹੀਂ। ਜੇ ਹੈਗੇ ਨੇ ਤਾਂ ਉਹ ਵੱਡੇ ਫਾਰਮ ਨੇ, ਉਹਨਾਂ ਕੋਲੇ ਪਰਮਿਟ ਨੇ ਅਤੇ ਉਹਨਾਂ ਕੋਲੇ ਗੱਡੀ ਆਉਂਦੀ ਆ, ਗੱਡੀ ਨੇ ਦੁੱਧ ਨੂੰ ਚੈੱਕ ਕਰਨਾ, ਜਿੰਨੇ ਦੁੱਧ ਆ ਉਹਨਾਂ ਕੋਲੇ ਪਰਮਿਟ ਆ, ਕਪੈਸਿਟੀ ਓਨੀ ਉਹ ਦੁੱਧ ਉਹਨਾਂ ਨੇ ਚੱਕਣਾ, ਚੈੱਕ ਕਰਕੇ ਤਸੱਲੀ ਕਰਕੇ ਦੁੱਧ ਲੈ ਕੇ ਜਾਣਾ। ਉਸ ਤੋਂ ਬਾਅਦ 'ਚ ਕੰਪਨੀ ਜ਼ਿੰਮੇਦਾਰ ਆ। ਇਹ ਨਹੀਂ ਹੈਗਾ ਕਿ ਕੰਪਨੀ ਜਾ ਕੇ ਕਹਿ ਦੂਗੀ ਤੁਹਾਡੇ ਦੁੱਧ 'ਚ ਖਰਾਬੀ ਨਿਕਲੀ ਜੀ, ਅਸੀਂ ਤਾਂ ਵਾਪਸ ਕਰਨਾ। ਨਹੀਂ, ਕੰਪਨੀ ਉੱਥੇ ਹੀ ਚੈੱਕ ਕਰਦੀ ਆ ਸਾਰਾ ਕੁਛ। ਇਹ ਜਾਣੀ ਓਹਾਇਓ america ਦੀ ਮੈਂ ਤੁਹਾਨੂੰ ਗੱਲ ਦੱਸਦਾ, ਹੋਰ ਕਿਤੇ ਕੋਈ ਹੋਰ ਵੀ ਹੋ ਸਕਦਾ। ਇਹਦੀ ਹੁਣ ਅੱਜ ਤਰੀਕ ਹੈਗੀ ਆ ਚੌਦਾਂ ਅਤੇ ਤੀਹ ਤਰੀਕ ਤੱਕ ਐਕਸਪਾਇਰੀ ਹੈ ਇਹਦੀ ਦੁੱਧ ਦੀ, ਯਾਨੀ ਕਿ ਤੀਹ ਤਰੀਕ ਤੱਕ ਇਹਨੂੰ ਵਰਤ ਸਕਦੇ ਹਾਂ, ਲਗਭਗ ਸੋਲਾਂ ਦਿਨ। ਇੰਨੀ ਲੰਬੀ ਇਹਦੀ ਲਾਈਫ ਆ। ਅਤੇ ਗੋਰੇ ਘੱਟ ਵਰਤਦੇ ਆ, ਆਪਾਂ ਇੱਕ ਗੇਲਣ ਨਾਲ ਆਪਣਾ ਸਰ ਜਾਂਦਾ ਹੁੰਦਾ ਹਫ਼ਤਾ, ਕਦੇ ਕਦੇ ਵੱਧ ਵੀ ਲੋੜ ਪੈ ਜਾਂਦੀ ਹੈ, ਜਦੋਂ ਮਰਜ਼ੀ ਲੈ ਜਾ। ਆਮ ਸਟੋਰਾਂ 'ਚ ਪਿਆ ਦੁੱਧ ਇੱਥੇ, ਹਰੇਕ ਗੈਸ ਸਟੇਸ਼ਨ 'ਤੇ ਦੁੱਧ ਪਿਆ। ਅਤੇ ਕੀਮਤ ਮਾੜੀ ਮੋਟੀ ਇਹਦੀ ਘੱਟ ਹੋ ਸਕਦੀ ਹੈ, ਜਿੱਥੇ ਆਪਾਂ ਜਿਹੜੇ ਵੱਡੇ ਸਟੋਰ ਨੇ ਉੱਥੇ ਮਾੜੀ ਮੋਟੀ ਘੱਟ ਵੀ ਹੋ ਸਕਦੀ ਆ, ਪਰ ਊਂ ਆਹੀ ਰੇਟ ਆ ਜ਼ਿਆਦਾਤਰ ਦੁੱਧ ਦਾ। ਅਤੇ ਨਾਲੇ ਤੁਹਾਨੂੰ ਇੱਕ ਹੋਰ ਖਾਸ ਗੱਲ ਦਿਖਾਉਂਦੇ ਹਾਂ ਵੀ ਦੁੱਧ ਨਾਲੋਂ ਪਾਣੀ ਮਹਿੰਗਾ। ਆਹ ਦੇਖੋ ਹੁਣ ਆਹ ਪਈਆਂ ਨੇ ਪਾਣੀ ਦੀਆਂ ਬੋਤਲਾਂ, ਅੱਧੇ ਅੱਧੇ ਲੀਟਰ ਦੀਆਂ ਬੋਤਲਾਂ ਨੇ ਇਹ, ਅਤੇ ਪ੍ਰਾਈਜ਼ ਹੈਗਾ ਦੋ ਡਾਲਰ ਚਾਲੀ ਸੈਂਟ, ਦੋ ਡਾਲਰ ਪੈਂਤੀ ਸੈਂਟ। ਅਤੇ ਇੱਕ ਆਹ ਇੱਧਰਲੇ ਪਾਸੇ ਪਈਆਂ ਇੱਕ ਡਾਲਰ ਦੀ ਇੱਕ ਬੋਤਲ ਆ।
ਇਹ ਹੁਣ ਇੱਕ ਡਾਲਰ ਦੀ ਜਿਹੜੀ ਇੱਕ ਬੋਤਲ ਆ, ਇਹ ਛੇ ਡਾਲਰ ਦੀਆਂ ਚਾਲੀ ਬੋਤਲਾਂ ਮਿਲ ਜਾਂਦੀਆਂ ਨੇ ਵੈਸੇ ਤਾਂ, ਪਰ ਇਹਨਾਂ ਨੇ ਇਹਨੂੰ ਬਸ ਕੱਢ ਕੇ ਫਰਿੱਜ 'ਚ ਲਾਇਆ, ਤਾਂ ਕਰਕੇ ਇਹਦੀ ਇੰਨੀ ਕੀਮਤ ਵੱਧ ਗਈ। ਜਾਣੀ ਕਿ ਹੁਣ ਮਤਲਬ ਚਾਲੀ ਬੋਤਲਾਂ ਚਾਲੀ ਡਾਲਰ ਦੀਆਂ ਬਣ ਗਈਆਂ। ਦੇਖ ਲਓ ਤੁਸੀਂ ਕਿੰਨਾ ਫਰਕ ਪੈ ਗਿਆ। ਸੋ ਕਿਸੇ ਭਰਾ ਦਾ ਕਮੈਂਟ ਆਇਆ ਸੀ, ਮੈਂ ਕਿਹਾ ਚਲੋ ਵੀਡੀਓ ਬਣਾ ਕੇ ਸਾਂਝ ਪਾ ਦਈਏ, ਪਤਾ ਲੱਗ ਜਾਂਦਾ ਗੱਲਬਾਤ ਦਾ। ਸੋ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।